ਕਿ ਅਸੀਂ ਅੱਜ ਇਹ ਪ੍ਰੋਗਰਾਮ ਵੋਟਾਂ ਲੈਣ ਵਾਸਤੇ ਨਹੀਂ ਆਏ, ਪਰ ਅੱਜ ਮੈਂ ਤੁਹਾਨੂੰ ਇੱਕ ਪਹਿਲਾਂ ਹੀ ਕਹਿ ਦਿੰਦਾ, ਅਸੀਂ ਵੋਟਾਂ ਲੈਣ ਵਾਸਤੇ ਆਏ ਹਾਂ। ਸੱਚ ਬੋਲਦੇ ਹਾਂ ਅਸੀਂ, ਕਿਉਂਕਿ ਉਸ ਵੇਲੇ ਨਹੀਂ ਆਏ ਸੀ, ਉਸ ਵੇਲੇ ਕੋਈ ਪਤਾ ਨਹੀਂ ਸੀ ਕੀ ਹੋਊਗਾ, ਕਿਵੇਂ ਹੋਊਗਾ। ਹੁਣ ਜਦੋਂ ਦੇਸ਼ ਇਲੈਕਸ਼ਨ ਮੋਡ 'ਚ ਜਾ ਰਿਹਾ ਹੈ ਤਾਂ ਇੱਕ ਪੋਲੀਟੀਕਲ ਪਾਰਟੀ ਦੇ ਪ੍ਰਧਾਨ ਹੋਣ ਦੇ ਨਾਤੇ, ਪ੍ਰਧਾਨ ਵੀ ਹਾਂ ਪੰਜਾਬ ਦਾ ਮੈਂ, ਤੇ ਮੇਰੇ ਨੈਸ਼ਨਲ ਪ੍ਰਧਾਨ ਦੇ ਮੌਜੂਦਗੀ 'ਚ, ਤਾਂ ਫਿਰ ਮੈਂ ਤੁਹਾਨੂੰ ਦੱਸ ਦਿੰਦਾ ਕਿ ਵੋਟਾਂ ਕਾਹਦੇ ਵਾਸਤੇ ਲੈਣ ਆਏ ਹਾਂ। ਵੋਟਾਂ ਅਸੀਂ ਆਪਣੀਆਂ ਕੁਰਸੀਆਂ ਵਾਸਤੇ ਲੈਣ ਨਹੀਂ ਆਏ। ਅਸੀਂ ਕੋਈ ਉਹ ਵੋਟਾਂ ਆਪਣੇ ਪੁੱਤ ਪੋਤਿਆਂ ਨੂੰ ਰੇਤੇ ਦੀਆਂ ਖੱਡਾਂ ਦਵਾਉਣ ਵਾਸਤੇ ਵੋਟਾਂ ਮੰਗਣ ਨਹੀਂ ਆਏ। ਅਸੀਂ ਕੋਈ ਟਰਾਂਸਪੋਰਟਾਂ 'ਚ ਹਿੱਸਾ ਪਾਉਣ ਨੂੰ ਵੋਟਾਂ ਮੰਗਣ ਨਹੀਂ ਆਏ। ਅਸੀਂ ਕੋਈ ਬ੍ਰੈਡ ਦੀ ਕੰਪਨੀ ਨਾਲ ਇੱਕ ਰੁਪਈਆ ਸਾਂਝਾ ਕਰਨ ਨਹੀਂ ਆਏ ਵੀ ਵੋਟਾਂ ਸਾਨੂੰ ਦੇ ਦਿਓ। ਅਸੀਂ ਕੋਈ ਹਵੇਲੀਆਂ ਨਹੀਂ ਦੱਬਣ ਵਾਸਤੇ ਵੋਟਾਂ ਮੰਗਣ ਆਏ। ਅਸੀਂ ਕੋਈ ਸਿਸਵਾਂ ਮਹਿਲ ਬਣਾਉਣ ਵਾਸਤੇ ਵੋਟਾਂ ਮੰਗਣ ਨਹੀਂ ਆਏ। ਅਸੀਂ ਵੋਟਾਂ ਤੁਹਾਡੇ ਬੱਚਿਆਂ ਵਾਸਤੇ ਮੰਗਣ ਆਏ ਹਾਂ ਕਿ ਇੱਕ ਵਾਰੀ ਇੱਕ ਵਾਰੀ ਨੈਸ਼ਨਲ ਲੈਵਲ ਦੀ ਸ਼ਕਤੀ ਸਾਡੇ ਹੱਥ 'ਚ ਦੇ ਦੋਗੇ, ਤੁਹਾਡੇ ਬੱਚਿਆਂ ਦੇ ਹੱਥ ਹੋਰ ਮਜ਼ਬੂਤ ਕਰ ਦਾਂਗੇ, ਤੁਹਾਡਾ ਫਿਊਚਰ ਹੋਰ ਅਸੀਂ ਮਹਿਫੂਜ਼ ਕਰ ਦਾਂਗੇ, ਸੁਰੱਖਿਅਤ ਕਰ ਦਾਂਗੇ। ਕਿਉਂਕਿ ਜਿਸ ਤਰੀਕੇ ਦੀ ਸਰਕਾਰਾਂ ਚੱਲ ਰਹੀਆਂ ਨੇ, ਕੰਮ ਨਹੀਂ ਕਰਨ ਦਿੰਦੇ, ਖਾਸ ਤੌਰ ਤੇ ਨਾਨ ਬੀਜੇਪੀ ਗਵਰਨਮੈਂਟ ਜਿਹੜੀ ਸਟੇਟਸ ਨੇ, ਤਮਿਲਨਾਡੂ ਹੋ ਗਿਆ, ਕੇਰਲਾ ਹੋ ਗਿਆ, ਝਾਰਖੰਡ ਹੋ ਗਿਆ, ਬੰਗਾਲ ਹੋ ਗਿਆ, ਦਿੱਲੀ ਤੇ ਪੰਜਾਬ। ਮੈਨੂੰ ਨਹੀਂ ਸਮਝ ਲੱਗਦੀ ਕਿ ਸਾਡੇ ਫੈਡਰਲ ਗਵਰਨਮੈਂਟ ਜਿਹੜੀ ਹੈ, ਪ੍ਰਧਾਨ ਮੰਤਰੀ ਸਭ ਦਾ ਸਾਂਝਾ ਹੁੰਦਾ ਹੈ। ਪ੍ਰਧਾਨ ਮੰਤਰੀ ਕਿਸੇ ਇੱਕ ਥਾਂ ਦਾ ਨਹੀਂ ਹੁੰਦਾ, ਇੱਕ ਖਿੱਤੇ ਦਾ ਨਹੀਂ ਹੁੰਦਾ, ਸਾਰੇ ਦੇਸ਼ ਦਾ ਹੁੰਦਾ ਉਹ। ਪਤਾ ਨਹੀਂ ਉਹਨੇ ਇਹ ਚਾਰ ਪੰਜ ਸਟੇਟਾਂ ਤੇ ਲਾਲ ਲਕੀਰ ਕਿਉਂ ਮਾਰ ਰੱਖੀ ਹੈ ਕਿ ਇਹਨਾਂ ਨੂੰ ਕੁਝ ਨਹੀਂ ਕਰਨ ਦੇਣਾ। ਕੀ ਇੱਥੇ ਲੋਕ ਨਹੀਂ ਰਹਿੰਦੇ? ਕੀ ਇੱਥੋਂ ਦੇ ਲੋਕ ਦੇਸ਼ ਦੇ ਰਖਵਾਲੇ ਨਹੀਂ ਹੈਗੇ? ਕੀ ਇੱਥੋਂ ਦੇ ਲੋਕ ਦੇਸ਼ ਭਗਤ ਨਹੀਂ ਹੈਗੇ? ਕੀ ਇੱਥੋਂ ਦੇ ਲੋਕ ਟੈਕਸ ਨਹੀਂ ਦਿੰਦੇ? ਲਕੀਰ ਮਾਰ ਰੱਖੀ ਹੈ ਬਸ। ਗਲਤ ਗੱਲ ਹੈ। ਇਸ ਤਰ੍ਹਾਂ ਦਾ ਦੇਸ਼ ਦੇ ਹੀ ਦੇਸ਼ ਨਾਲ ਵਿਤਕਰਾ ਚੰਗਾ ਨਹੀਂ। ਅੰਗਰੇਜ਼ ਆਏ ਸੀ, ਲੁੱਟ ਕੇ ਲੈ ਗਏ, ਉਹ ਤਾਂ ਲੁੱਟਣ ਹੀ ਆਏ ਸੀ, ਪਰ ਦੁੱਖ ਇਸ ਗੱਲ ਦਾ ਸਾਡੇ ਆਪਣੇ ਸਾਨੂੰ ਹੀ ਲੁੱਟੀ ਜਾਂਦੇ, ਸਾਡਾ ਹੀ ਪੈਸਾ ਰੋਕੀ ਬੈਠੇ। ਅੱਠ ਹਜ਼ਾਰ ਕਰੋੜ ਰੁਪਇਆ ਸੈਂਟਰ ਗਵਰਨਮੈਂਟ ਰੋਕੀ ਬੈਠੀ ਹੈ ਪੰਜਾਬ ਦਾ। ਜੋ ਅੱਠ ਹਜ਼ਾਰ ਕਰੋੜ ਰੁਪਇਆ ਮੇਰੇ ਕੋਲ ਕੱਲ ਨੂੰ ਆ ਜੇ, ਕਿੰਨੇ ਜ਼ਿਆਦਾ ਹਸਪਤਾਲ ਬਣਾ ਦੂੰਗਾ ਮੈਂ, ਕਿੰਨੀਆਂ ਜ਼ਿਆਦਾ ਦਵਾਈਆਂ ਫ੍ਰੀ ਕਰ ਦੂੰਗਾ, ਕਿੰਨੇ ਜ਼ਿਆਦਾ ਸਕੂਲ ਆਫ ਐਮੀਨੈਂਸ ਬਣ ਜਾਣਗੇ, ਕਿੰਨੇ ਫੋਕਲ ਪੁਆਇੰਟ ਬਣਨਗੇ, ਕਿੰਨੇ ਐਸ ਜੀ ਐਸ ਐਸਈਜ਼ੈਡ ਬਣਾ ਦੂੰਗਾ, ਕਿੰਨਾ ਮੈਂ ਪੈਸਾ ਜਿਹੜਾ ਇੰਡਸਟਰੀ ਤੇ ਹੋਰ ਲਾ ਦੂੰਗਾ ਜੇ ਦੇ ਦੇਣ।
ਪਰ ਇਸ ਗੱਲ ਦੀ ਸਜ਼ਾ ਕਿ ਤੁਸੀਂ ਕਿਸੇ ਹੋਰ ਨੂੰ ਵੋਟਾਂ ਪਾਉਂਦੇ ਹੋ। ਇਹਦਾ ਇੱਕੋ ਹੀ ਤਰੀਕਾ। ਮੈਂ ਬਥੇਰਾ ਗਿਆ ਨੀਤੀ ਆਯੋਗ ਵਗੈਰਾ 'ਚ ਕਿ ਮੇਰੇ ਪੈਸੇ, ਮੇਰੇ ਪੈਸੇ। ਉਹ ਮੈਨੂੰ ਇੱਕ ਨੀਤੀ ਆਯੋਗ ਦਾ ਅਫਸਰ ਕਹਿੰਦਾ, ਜੀ ਇੱਥੋਂ ਨਹੀਂ ਮਿਲਣੇ, ਮੱਝ ਮੂਹਰੇ ਬੀਨ ਵਜਾਉਣ ਦਾ ਕੋਈ ਫਾਇਦਾ ਨਹੀਂ। ਮੈਂ ਕਿਹਾ ਫਿਰ ਕਿੱਥੋਂ ਮਿਲਣੇ ਯਾਰ? ਕਹਿੰਦਾ ਪੰਜਾਬ ਦੇ ਲੋਕਾਂ ਕੋਲੇ ਜਾਓ। ਮੈਂ ਕਿਹਾ ਲੋਕਾਂ ਕੋਲ ਤਾਂ ਆਇਆ, ਪੰਜਾਬ ਦੇ ਲੋਕਾਂ ਨੇ ਤਾਂ ਕਰਤਾ ਕੰਮ, ਇੱਕ ਸੌ ਸਤਾਰਾਂ ਚੋਂ ਬਾਨਵੇਂ ਦੇਤੀਆਂ। ਕਹਿੰਦਾ ਨਾ, ਇੱਕ ਝੱਟ ਹੋਰ ਮਾਰ ਲਓ। ਮੈਂ ਕਿਵੇਂ? ਕਹਿੰਦਾ ਤੇਰਾਂ ਦੀਆਂ ਤੇਰਾਂ ਲੈ ਆਓ, ਦਸ ਤੁਹਾਡੇ ਰਾਜ ਸਭਾ ਚ ਪਹਿਲਾਂ ਹੀ ਨੇ, ਪੰਜ ਸੱਤ ਐਤਕੀ ਦਿੱਲੀ ਤੋਂ ਆਉਣਗੇ, ਕੁਰੂਕਸ਼ੇਤਰਾ ਵੀ ਆਪਣੇ ਕੋਲੇ ਆ ਗਈ, ਦੋ ਗੁਜਰਾਤ ਚੋਂ ਆਉਣਗੇ, ਤੁਹਾਡਾ ਟੱਪ ਜਾਣਾ ਅੰਕੜਾ ਪੱਚੀ ਤੀਹ। ਲੈ ਕਹਿੰਦਾ ਇੱਕ ਰੁਪਈਆ ਰੋਕ ਕੇ ਦਿਖਾ ਦੇਣ ਫਿਰ। ਬਹੁਤ ਵੱਡੀ ਗੱਲ ਹੈ ਜੀ, ਜਦੋਂ ਸੈਂਟਰ ਗਵਰਨਮੈਂਟ ਨੂੰ ਪੱਚੀ ਤੀਹ ਇਹੋ ਜਿਹੇ ਟੱਕਰ ਜਾਣ ਜਿਹੜੇ ਵੋਕਲ ਨੇ, ਜਿਹੜੇ ਹੱਕ ਮੰਗਣਾ ਜਾਣਦੇ ਨੇ। ਪੰਜਾਬੀ ਦਾ ਹੱਕ ਮੰਗਣਾ ਜਾਣਦੇ ਆ ਆਪਾਂ ਤਾਂ, ਜੇ ਨਹੀਂ ਮੰਗਿਆ ਤੋਂ ਨਹੀਂ ਮਿਲਦੇ ਤਾਂ ਖੋਣਾ ਵੀ ਜਾਣਦੇ ਆਪਾਂ। ਸੋ ਇਸ ਕਰਕੇ ਮੈਂ ਤੁਹਾਡੇ ਕੋਲ ਆਇਆ। ਬਿਲਕੁਲ ਡੈਮੋਕ੍ਰੈਟਿਕ ਰਾਈਟ ਹੈ ਤੁਹਾਡਾ, ਜਿਹਨੂੰ ਮਰਜ਼ੀ ਚੁਣੋ, ਪਰ ਮੈਂ ਇਹ ਗੱਲ ਕਹਿਣ ਵਾਸਤੇ ਆਇਆ ਕਿ ਤੁਸੀਂ ਮੈਨੂੰ ਤਾਂ ਬਹੁਤ ਮਜ਼ਬੂਤ ਬਣਾ ਰੱਖਿਆ ਬਾਨਵੇਂ ਸੀਟਾਂ ਦੇ ਕੇ, ਔਰ ਮੈਂ ਇਸੇ ਵਿਸ਼ਵਾਸ ਤੇ ਕੰਮ ਕਰ ਸਕਦਾ ਕਿ ਸਰਕਾਰ ਮਜ਼ਬੂਤ ਹੈ, ਕੁਝ ਨਹੀਂ ਕਰ ਸਕਦੇ, ਚਾਹ ਕੇ ਵੀ ਨਹੀਂ ਕਰ ਸਕਦੇ। ਸਕੂਲ ਬਣ ਰਹੇ ਨੇ, ਮੁਹੱਲਾ ਕਲੀਨਿਕ ਬਣ ਰਹੇ ਨੇ, ਬਿਜਲੀ ਫ੍ਰੀ ਹੋ ਗਈ, ਥਰਮਲ ਪਲਾਂਟ ਖਰੀਦ ਲਿਆ ਆਪਾਂ ਨੇ ਪ੍ਰਾਈਵੇਟ ਸੈਕਟਰ ਦਾ, ਇੱਕ ਘੰਟੇ ਵਾਲਾ ਥਰਮਲ ਪਲਾਂਟ ਸਰਕਾਰ ਨੇ ਖਰੀਦ ਲਿਆ, ਉਹਦੇ ਨਾਲ ਇੰਡਸਟਰੀ ਨੂੰ ਬਿਜਲੀ ਫ੍ਰੀ ਮੈਂ ਜਿਹੜੀ ਹੈ ਉਹ ਸਸਤੀ ਕਰੂੰਗਾ। ਇਹ ਤਾਂ ਕਰ ਰਿਹਾ ਮੈਂ ਜੇ ਬਾਨਵੇਂ ਨੇ। ਸ਼ਰਤ ਲਾ ਲਓ ਜੇ ਪੈਂਹਠ ਸੱਤਰ ਹੁੰਦੀਆਂ ਨਾ, ਇਹਨਾਂ ਨੇ ਚੱਲਣ ਨਹੀਂ ਦੇਣੀ ਸੀ। ਆਹ ਦੇਖ ਲਓ ਨਾਲ ਦਾ ਸੂਬਾ ਆਪਣਾ ਹਿਮਾਚਲ, ਤੋੜ ਤੋੜਨ ਲੱਗਿਆ ਬਸ ਉੱਥੇ। ਇਹ ਤੋਂ ਪਹਿਲਾਂ ਉੱਥੇ ਮੱਧ ਪ੍ਰਦੇਸ਼ ਤੋੜੀ, ਉਹ ਤੋਂ ਪਹਿਲਾਂ ਕਰਨਾਟਕਾ 'ਚ ਤੋੜੀ, ਉਹ ਮਹਾਰਾਸ਼ਟਰ ਦੀਆਂ ਦੋ ਪਾਰਟੀਆਂ ਖਤਮ ਕਰਤੀਆਂ, ਨਾਲੇ ਨਾਮ ਨਾਲੇ ਨਿਸ਼ਾਨ। ਆਪਾਂ ਸੁਣਿਆ ਸੀ ਵੀ ਨਾਮੋ ਨਿਸ਼ਾਨ ਖਤਮ ਹੋ ਗਿਆ, ਉਹ ਦੇਖੋ ਤੁਸੀਂ ਸ਼ਿਵ ਸੈਨਾ ਦਾ ਨਾਲੇ ਨਾਮੋ ਨਾਲੇ ਨਿਸ਼ਾਨ ਖਤਮ ਕਰਤੇ। ਇਹ ਤਾਂ ਬਾਨਵੇਂ ਕਰਕੇ ਆਪਣੇ ਤੋਂ ਡਰਦੇ ਨੇ ਵੀ ਬਾਨਵੇਂ ਨੇ, ਪੰਜਾਬੀ ਨੇ, ਇਹ ਉਲਟਾ ਪੈਣਗੇ, ਇਸ ਕਰਕੇ ਕੰਮ ਹੋਈ ਜਾਂਦਾ। ਜੇ ਹੁਣ ਤੁਸੀਂ ਤੇਰਾਂ ਮੈਨੂੰ ਹੋਰ ਫੜਾ ਦੋਗੇ ਹੱਥ 'ਚ, ਫਿਰ ਤਾਂ ਆਪਣੇ ਦੋਨੇ ਹੱਥਾਂ 'ਚ ਲੱਡੂ ਹੋ ਜਾਣਗੇ, ਬਲਕਿ ਦੋਨੇ ਨਹੀਂ, ਫਿਰ ਤਾਂ ਚੌਦਾਂ ਹੱਥਾਂ 'ਚ ਲੱਡੂ ਹੋ ਜਾਣਗੇ। ਤੇਰਾਂ ਉਹ ਹੋ ਗਏ, ਚੌਦਾਂ ਮੈਂ ਹੋ ਗਿਆ, ਚੌਦਾਂ ਹੱਥਾਂ 'ਚ ਲੱਡੂ ਵੱਟ ਵੱਟ ਕੇ ਆਪਾਂ ਥਾਲ ਭਰ ਦਿਆਂਗੇ। ਤੇ ਲੱਡੂ ਕਾਹਦੇ ਨੇ? ਤਰੱਕੀ ਦੇ। ਲੱਡੂ ਕਾਹਦੇ ਨੇ? ਸਰਕਾਰੀ ਨੌਕਰੀਆਂ ਦੇ। ਲੱਡੂ ਕਾਹਦੇ ਨੇ? ਇਨਵੈਸਟਮੈਂਟ ਦੇ ਪੰਜਾਬ 'ਚ।
ਆਪ ਜਾ ਰਿਹਾ ਕੱਲੇ ਕੱਲੇ ਕੋਲੇ, ਆਹੂਜਾ ਸਾਹਿਬ ਬੈਠੇ ਆ, ਕੱਲਿਆਂ ਕੋਲੇ ਕੋਲੇ ਕੋਲ ਮੈਂ ਆਪ ਜਾਣਾ, ਜਰਮਨੀ ਤੋਂ ਲੈ ਕੇ ਇੱਥੇ ਤੱਕ, ਕਿ ਆਓ ਯਾਰ ਆਓ ਪੰਜਾਬ ਚ ਆਓ ਯਾਰ, ਮੇਰੇ ਪੰਜਾਬ ਚ ਆ ਜਾਓ। ਕੋਈ ਐਂ ਜਾਂਦਾ ਪਹਿਲਾਂ ਮੁੱਖ ਮੰਤਰੀ? ਪਹਿਲਾਂ ਉਹ ਮੁੱਖ ਮੰਤਰੀਆਂ ਕੋਲੇ ਆਉਂਦੇ ਹੁੰਦੇ ਸੀ, ਪੈਸੇ ਮੰਗਦੇ ਸੀ, ਉਹ ਚਲੇ ਜਾਂਦੇ ਸੀ ਵਾਪਸ। ਅਸੀਂ ਤੁਹਾਡੇ ਕੋਲੇ ਆਪ ਆਉਂਦੇ ਹਾਂ। ਅੱਜ ਜਿਹੜੀ ਅੱਜ ਵਾਲਾ ਫੰਕਸ਼ਨ ਹੈ, ਇਹ ਕਿਹੜਾ ਤੁਸੀਂ ਮੰਗਿਆ ਸੀ ਵੀ ਸਾਡੀਆਂ ਸਮੱਸਿਆਵਾਂ ਬਹੁਤ ਨੇ, ਸਾਡੇ ਨਾਲ ਰੂਬਰੂ ਕਰਾਓ ਮੁੱਖ ਮੰਤਰੀ ਨੂੰ। ਦੂਜੀ ਤੀਜੀ ਵਾਰ ਅਸੀਂ ਤੁਹਾਨੂੰ ਬੁਲਾਇਆ ਔਰ ਜ਼ਿਆਦਾਤਰ ਬੰਦੇ ਕਹਿ ਰਹੇ ਜੀ ਮੰਗ ਹੀ ਕੋਈ ਹੈ ਨਹੀਂ ਜੀ, ਸਾਰੀਆਂ ਤਾਂ ਪੂਰੀਆਂ ਕਰਤੀਆਂ, ਹੁਣ ਕੀ ਕਰੀਏ ਜੀ ਫਿਰ। ਇਹੀ ਚਾਹੁੰਦਾ ਸੀ ਮੈਂ ਪੰਜਾਬ ਕਿ ਸਰਕਾਰ ਇੰਨੀ ਲੋਕਾਂ ਦੇ ਵਿੱਚ ਵੜੀ ਹੋਵੇ ਕਿ ਇੱਕ ਅੱਜ ਹੀ ਆਵਾਜ਼ ਉੱਠੀ ਤਾਂ ਅੱਜ ਹੀ ਸੁਣ ਲਈ ਜਾਵੇ ਉਹ। ਜਿਵੇਂ ਪਹਿਲਾਂ ਜੁਆਇੰਟ ਫੈਮਲੀਆਂ ਦਾ ਰਿਵਾਜ ਸੀ, ਵੱਡੇ ਪਰਿਵਾਰ ਹੁੰਦੇ ਸੀ, ਇਕੱਠੇ ਰਹਿੰਦੇ ਸੀ, ਚਾਚੇ ਤਾਏ, ਚਾਚੀਆਂ ਤਾਈਆਂ, ਇੱਕ ਲਾਣੇਦਾਰ ਹੁੰਦਾ ਸੀ ਉਹਨਾਂ ਦਾ। ਸ਼ਾਮ ਨੂੰ ਰੋਟੀ ਖਾਣ ਵੇਲੇ ਸਾਰੇ ਦਿਨ ਦੇ ਜਿਹੜੇ ਗਿਲੇ ਸ਼ਿਕਵੇ ਹੁੰਦੇ ਸੀ ਜਵਾਕਾਂ ਦੇ ਜਾਂ ਆਪਸ ਚ ਨਣਦ ਭਰਜਾਈਆਂ ਦੇ, ਉਹ ਸਾਰੇ ਲਾਣੇਦਾਰ ਸ਼ਾਮ ਨੂੰ ਖਤਮ ਕਰਕੇ ਸੌਂਦਾ ਸੀ, ਕੋਈ ਪ੍ਰੋਬਲਮ ਨਹੀਂ ਹੁੰਦੀ ਸੀ। ਬਿਲਕੁਲ ਉਸੇ ਤਰ੍ਹਾਂ ਮੈਂ ਆਪਣੇ ਪੰਜਾਬ ਨੂੰ ਸਮਝਦਾ। ਠੀਕ ਹੈ, ਤੁਸੀਂ ਮੈਨੂੰ ਮੁਖੀ ਚੁਣਿਆ ਹੋਇਆ, ਤੁਸੀਂ ਮੇਰੇ ਪਰਿਵਾਰ ਦਾ ਹਿੱਸਾ ਹੋ। ਕੋਈ ਵੀ ਸ਼ਿਕਾ ਸ਼ਿਕਵਾ ਗਿਲਾ ਅੱਜ ਹੀ ਉੱਠਿਆ, ਅੱਜ ਹੀ ਖਤਮ ਹੋ ਜਾਣਾ ਚਾਹੀਦਾ। ਅੱਜ ਹੀ ਤੁਸੀਂ ਕਿਹਾ ਕਿ ਇਹਨੂੰ ਵਧਾ ਕੇ ਓ ਟੀ ਐਸ ਨੂੰ ਦੋ ਮਹੀਨੇ ਵਧਾ ਵਧਾ ਦਿੰਦੇ। ਉਹਨਾਂ ਨੇ ਕਿਹਾ ਜੈਨ ਸਾਹਿਬ ਨੇ ਕਿ ਪਲਾਸਟਿਕ ਦੀ ਇੰਡਸਟਰੀ ਦਾ ਕੱਲ ਨੂੰ ਹੀ ਅਸੀਂ ਮੀਟਿੰਗ ਬੁਲਾ ਕੇ ਜਿਹੜਾ ਰੂਲ ਦੇ ਵਿੱਚ ਚੇਂਜ ਕਰਨਾ ਹੋਇਆ ਕਰ ਦਾਂਗੇ। ਤੁਸੀਂ ਦੇਖੋ, ਤੁਸੀਂ ਕਿਹੜਾ ਕੋਈ ਚੋਰੀ ਕਰਨ ਵਾਸਤੇ ਮੰਗ ਰਹੇ ਹੋ ਇਹ ਗੱਲ ਕਿ ਆਹ ਕਰ ਦਿਓ ਜੀ, ਉਹਦੇ ਨਾਲ ਫਿਰ ਮੈਨੂੰ ਮੈਨੂੰ ਚੋਰੀ ਦੀ ਇਨਕਮ ਇੰਨੀ ਵਧੂ। ਤੁਹਾਡੀ ਇਨਕਮ ਵਧੂਗੀ ਤਾਂ ਮੇਰਾ ਵੀ ਤਾਂ ਰੈਵਨਿਊ ਵਧੂਗਾ ਨਾ। ਤੁਸੀਂ ਤੁਹਾਡਾ ਵੱਧ ਪਲਾਸਟਿਕ ਵਿਕੂਗਾ ਤਾਂ ਮੇਰੇ ਕੋਲ ਹੀ ਆਊਗਾ ਨਾ ਜੀਐਸਟੀ ਜਾਂ ਉਹਦਾ ਜਿਹੜਾ ਜਿਹੜਾ ਉੱਤੇ ਟੈਕਸ ਹੈ ਉਹ ਉਹ ਮੇਰੇ ਖਜ਼ਾਨੇ 'ਚ ਹੀ ਆਊਗਾ, ਤਾਂ ਮੈਂ ਖਜ਼ਾਨੇ 'ਚੋਂ ਤੁਹਾਡੇ ਤੇ ਵਾਪਸ ਲਾਉਂਗਾ ਕਿਸੇ ਨਾ ਕਿਸੇ ਤਰੀਕੇ ਨਾਲ। ਵੱਧ ਬੱਚਿਆਂ ਨੂੰ ਨੌਕਰੀਆਂ ਦੇ ਦਾਂਗੇ, ਬਿਜਲੀ ਮਾਫ ਹੋਰ ਕਰ ਦਾਂਗੇ। ਵੱਡੀ ਗੱਲ ਜਿਹੜੀ ਮੈਂ ਤੁਹਾਨੂੰ ਦੱਸਣ ਲੱਗਿਆ, ਜਿਹੜਾ ਜੀਵੀਕੇ ਦਾ ਥਰਮਲ ਪਲਾਂਟ ਸੀ ਪੰਜ ਸੌ ਚਾਲੀ ਮੈਗਾਵਾਟ ਦਾ ਗੋਇੰਦਵਾਲ ਸਾਹਿਬ ਵਿਖੇ, ਪੰਜਾਬ ਸਰਕਾਰ ਨੇ ਇੱਕ ਫਰਵਰੀ ਨੂੰ ਪੂਰੇ ਪੇਪਰਾਂ ਸਮੇਤ ਇੱਕ ਹਜ਼ਾਰ ਅੱਸੀ ਕਰੋੜ ਰੁਪਏ ਚ ਖਰੀਦ ਲਿਆ। ਕਿਉਂ ਖਰੀਦਿਆ? ਪਹਿਲਾਂ ਤਾਂ ਵੇਚਦੇ ਹੁੰਦੇ ਸੀਗੇ। ਆ ਨੀਲੋਂ ਵਾਲਾ ਰੈਸਟ ਹਾਊਸ, ਉਹ ਮੇਰੇ ਖਿਆਲ ਚ ਅਮਲਤਾਸ ਦਾ ਵੀ ਕਰਤਾ ਕੰਮ, ਇੱਧਰ ਅਮਲਤਾਸ ਹੈ ਨਾ, ਆਪਦੇ ਦੋਸਤਾਂ ਨੂੰ ਵੇਚ ਦਿੰਦੇ ਨੇ, ਉਹ ਬਾਅਦ ਚ ਉੱਥੇ ਫਾਈਵ ਸਟਾਰ ਹੋਟਲ ਬਣਾ ਲੈਂਦੇ ਨੇ। ਇਹ ਦਿਖਾ ਦਿੰਦੇ ਨੇ ਸਾਡਾ ਘਾਟੇ 'ਚ ਹੈ।
ਅਸੀਂ ਉਲਟਾ ਕੀਤਾ, ਅਸੀਂ ਘਾਟੇ ਚੱਲ ਰਿਹਾ ਇੱਕ ਪ੍ਰਾਈਵੇਟ ਆਪ ਖਰੀਦਿਆ, ਸਭ ਤੋਂ ਸਸਤਾ ਸੌਦਾ ਦੁਨੀਆ ਦਾ, ਦੁਨੀਆ ਦਾ। ਮੈਂ ਦੱਸਦਾ ਕਿਵੇਂ ਰਨਿੰਗ ਕੰਡੀਸ਼ਨ ਚ ਹੈ। ਸੀਐਮ ਸਾਹਿਬ ਗਏ ਸੀ ਉੱਥੇ, ਗੋਇੰਦਵਾਲ ਸਾਹਿਬ, ਸ੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਦਾ ਨਾਮ ਰੱਖਿਆ। ਸ੍ਰੀ ਗੁਰੂ ਅਮਰਦਾਸ ਜੀ ਤੀਜੇ ਗੁਰੂ ਜਿਹੜੇ ਆਪਣੇ ਸਾਰੀ ਜ਼ਿੰਦਗੀ ਉਹਨਾਂ ਦੀ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਬੀਤੀ, ਸਤੀ ਪ੍ਰਥਾ ਖਤਮ ਕੀਤੀ, ਲੰਗਰ ਪ੍ਰਥਾ ਸ਼ੁਰੂ ਕੀਤੀ ਉੱਥੋਂ, ਉਹਨਾਂ ਦੇ ਨਾਂ ਤੇ ਰੱਖਿਆ। ਸਾਡੇ ਕੋਲੇ ਕੋਲੇ ਦੀ ਖਾਨ ਹੈ ਪੰਜਾਬ ਕੋਲੇ, ਦੋ ਹਜ਼ਾਰ ਪੰਦਰਾਂ ਤੋਂ ਬੰਦ ਪਈ ਸੀ, ਝਾਰਖੰਡ 'ਚ ਹੈ, ਪਛਵਾੜਾ, ਪਛਵਾੜਾ ਨਾਮ ਹੈ ਉਸ ਏਰੀਏ ਦਾ, ਬੰਦ ਪਈ ਸੀ। ਮੈਂ ਬਲਦੇਵ ਸਿੰਘ ਸਰਾਂ ਜੀ ਨੂੰ ਕਿਹਾ ਕਿ ਆਪਾਂ ਇਹ ਕੋਲੇ ਦੀ ਖਾਨ ਬੰਦ ਕਿਉਂ ਪਈ ਹੈ? ਕਹਿੰਦੇ ਜੀ ਪੁਰਾਣੀਆਂ ਸਰਕਾਰਾਂ ਨੇ, ਉਹ ਕਹਿੰਦੇ ਜੀ ਇੱਥੋਂ ਕੋਲਾ ਕੱਢਣ ਲੱਗ ਗਏ, ਆਪਾਂ ਨੂੰ ਪ੍ਰਾਈਵੇਟ ਵਾਲਿਆਂ ਤੋਂ ਉਹ ਮਾਲ ਪੱਤਾ ਨਹੀਂ ਮਿਲਣਾ। ਯਾਰ ਆਪਾਂ ਚਲਾਈਏ। ਕਹਿੰਦੇ ਜੀ ਜੇ ਤੁਸੀਂ ਕਹਿੰਦੇ ਚਲਾ ਦਾਂਗੇ। ਮੈਂ ਮਾਈਕ ਹੋਊਗਾ ਤੁਹਾਡੇ ਕੋਲੇ, ਮੈਨੂੰ ਦੱਸੋ ਜੀ ਬਲਦੇਵ ਸਿੰਘ ਸਰਾਂ ਸਾਹਿਬ ਬਿਜਲੀ ਬੋਰਡ ਦੇ ਹੈੱਡ ਨੇ, ਤੇ ਕਿਵੇਂ ਫਿਰ ਕੋਲੇ ਦੀ ਖਾਨ ਚਲਾਈ ਆਪਾਂ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਿਲਕੁਲ, ਇਹ ਜਿਹੜੀ ਖਾਨ ਚਲਾਉਣੀ ਸੀ, ਇਹਦੇ ਚ ਕਾਫੀ ਮਤਲਬ ਅੜਚਣਾਂ ਸੀਗੀਆਂ ਔਰ ਖਾਸ ਕਰਕੇ ਇੱਥੋਂ ਤੱਕ ਕਿ ਜਿਹੜੀ ਝਾਰਖੰਡ ਦੀ ਸਰਕਾਰ ਹੈ, ਉਹਦੇ ਨਾਲ ਵੀ ਕਾਫੀ ਮਸਲੇ ਸੀਗੇ। ਸੀਐਮ ਸਾਹਿਬ ਨੂੰ ਅਸੀਂ ਕਿਹਾ ਕਿ ਅਸੀਂ ਬਿਲਕੁਲ ਅੱਗੇ ਲੱਗ ਕੇ ਉਹ ਕੰਮ ਕਰਦੇ ਹਾਂ ਜੀ, ਪਰ ਸਾਨੂੰ ਜਿੱਥੇ ਜਿੱਥੇ ਡਿੱਕਾ ਆਊਗਾ ਉੱਥੇ ਤੁਹਾਡੀ ਜ਼ਰੂਰਤ ਪਏਗੀ। ਤਾਂ ਸੀਐਮ ਸਾਹਿਬ ਨੇ ਉੱਥੋਂ ਦੇ ਮੁੱਖ ਮੰਤਰੀ ਸਾਹਿਬ ਜੀ ਨਾਲ ਤੇ ਤੇਜਵੀਰ ਜੀ ਹੋਰਾਂ ਨੇ ਔਰ ਸਾਰਿਆਂ ਨੇ ਅਸੀਂ ਲੱਗ ਕੇ ਜਿਹੜੇ ਉੱਥੋਂ ਦੇ ਹੇਠਲੇ ਅਫਸਰਸ਼ਾਹੀ ਸੀ ਔਰ ਜੋ ਮਿਨਿਸਟਰੀ ਆਫ ਕੋਲ ਸੀ ਉਹਨਾਂ ਨਾਲ ਔਰ ਨਾਲ ਹੀ ਜਿਹੜੇ ਉੱਥੋਂ ਦੇ ਬਹੁਤ ਵੱਡੇ ਮਸਲੇ ਸੀ, ਪੁਰਾਣੀ ਜਿਹੜੀ ਜੋ ਵੀ ਉੱਥੇ ਵਰਕਰ ਸੀਗੇ ਉਹਨਾਂ ਦੇ ਬਹੁਤ ਵੱਡੇ ਮਸਲੇ ਸੀ, ਸਾਰੇ ਉਹ ਅਸੀਂ ਮਸਲੇ ਹੱਲ ਕਰਕੇ ਉੱਥੋਂ ਜਿਹੜੀ ਖਾਨ ਜਿਹੜੀ ਆ ਆਪਣਾ ਸੀਗਾ ਕੋਲਾ, ਸੱਤਰ ਲੱਖ ਟਨ ਕੋਲਾ ਉੱਥੋਂ ਸਾਨੂੰ ਆਏਗਾ ਜੀ।
ਜੀ
ਹੁਣ ਤੱਕ ਵੈਸੇ ਸਰ ਇੱਕ ਹਜ਼ਾਰ ਪੰਜ ਜਿਹੜੇ ਰੇਲਵੇ ਦੇ ਰੇਕ ਹੈ, ਗੱਡੀਆਂ ਇੱਥੋਂ ਤੱਕ ਆਪਣੇ ਪਹੁੰਚ ਚੁੱਕੀਆਂ ਨੇ, ਬਿਆਲੀ ਲੱਖ ਟਨ ਕੋਲਾ ਆਪਣੇ ਕੋਲੇ ਪਹੁੰਚ ਚੁੱਕਿਆ।
ਸੱਤਰ ਲੱਖ ਟਨ ਪਰ ਈਅਰ। ਹੁਣ ਉਹ 'ਚ ਦਿੱਕਤ ਕੀ ਸੀ? ਕੋਲਾ ਜ਼ਿਆਦਾ ਹੋ ਗਿਆ ਔਰ ਕੋਲੇ ਨੂੰ ਸਿਰਫ ਸਰਕਾਰੀ ਥਰਮਲ ਪਲਾਂਟ 'ਚ ਹੀ ਯੂਜ਼ ਕਰ ਸਕਦੇ ਆ, ਇਹ ਕੋਲ ਇੰਡੀਆ ਦਾ ਰੂਲ ਹੈ।
ਇੱਕ ਲੱਖ ਟਨ ਦੇ ਨਾਲ ਸਰ ਗਿਆਰਾਂ ਕਰੋੜ ਦਾ ਜਿਹੜਾ ਹੈ ਫਾਇਦਾ ਹੋਣਾ, ਮਤਲਬ ਇੱਕ ਲੱਖ ਟਨ ਕੋਲਾ ਉੱਥੋਂ ਕੱਢਣ ਨਾਲ ਜਿਹੜਾ ਕੋਲਾ ਆਪਾਂ ਦੂਜੇ ਪਾਸੋਂ ਲੈਂਦੇ ਹਾਂਜੀ, ਗਿਆਰਾਂ ਕਰੋੜ ਦਾ ਫਾਇਦਾ ਹੋਣਾ, ਲਗਭਗ ਮਤਲਬ ਸੱਤ ਸੌ ਅੱਠ ਸੌ ਕਰੋੜ ਰੁਪਏ ਦਾ ਸਾਲਾਨਾ ਉੱਥੋਂ ਜਿਹੜਾ ਫਾਇਦਾ।
ਖਰੀਦਦੇ ਸੀ ਜਿਹੜਾ, ਸੱਤ ਸੌ ਅੱਠ ਸੌ ਕਰੋੜ।
Thank you thank you.
ਔਰ ਨਾਲ ਫਿਰ ਸਾਨੂੰ ਰੁਕਣਾ ਪੈਂਦਾ ਸੀ। ਥਰਮਲ ਪਲਾਂਟ ਦੋ ਸੀ, ਤਿੰਨ ਪ੍ਰਾਈਵੇਟ ਸੀ, ਪ੍ਰਾਈਵੇਟ ਨੂੰ ਕੋਲਾ ਦੇ ਨਹੀਂ ਸਕਦੇ। ਤਾਂ ਅਸੀਂ ਕੀ ਕਿਹਾ ਕਿ ਕੋਲਾ ਦਸ ਦਸ ਦਿਨ ਵਾਸਤੇ ਸਾਨੂੰ ਕਹਿਣਾ ਪੈਂਦਾ ਸੀ ਕੋਲ ਇੰਡੀਆ ਨੂੰ ਕਿ ਸਾਨੂੰ ਦਸ ਦਿਨ ਦੀ ਛੁੱਟੀ ਦਿਓ, ਅਸੀਂ ਕੋਲਾ ਸਾਡੇ ਕੋਲ ਬਹੁਤ ਜ਼ਿਆਦਾ ਆ ਗਿਆ। ਜਦੋਂ ਆਹ ਪਤਾ ਲੱਗਿਆ ਕਿ ਜੀਵੀਕੇ ਵਾਲੇ ਘਾਟੇ ਚੱਲ ਰਹੇ ਨੇ, ਕਿਉਂਕਿ ਇਹਨਾਂ ਨੂੰ ਕੋਲਾ ਮਹਿੰਗਾ ਮਿਲਦਾ ਪ੍ਰਾਈਵੇਟਾਂ ਨੂੰ, ਤਾਂ ਫਿਰ ਮੈਂ ਸਰਾਂ ਸਾਹਿਬ ਨੂੰ ਕਿਹਾ, ਮੈਂ ਕਿਹਾ ਜੀ ਇਹ ਸੌਦਾ ਮਾੜਾ ਨਹੀਂ, ਕੋਲਾ ਆਪਣੇ ਕੋਲੇ ਹੈਗਾ ਤੇ ਜੇ ਆਪਾਂ ਇਹ ਖਰੀਦ ਲਈਏ। ਸਾਨੂੰ ਪਤਾ ਲੱਗਿਆ ਕਿ ਤਾਂ ਵੱਡੇ ਵੱਡੇ ਆ ਜਾਣਗੇ, ਇਹ 'ਚ ਤਾਂ ਜੇ ਬੋਲੀ ਲੱਗ ਗਈ ਸਰਕਾਰ ਉੱਥੇ ਕਿੱਥੇ ਖੜੂਗੀ। ਅਸੀਂ ਕਿਹਾ ਵੀ ਸਰਕਾਰ ਨਾਲ ਤਾਂ ਐਗਰੀਮੈਂਟ ਹੋਇਆ ਹੋਇਆ ਪੀਪੀਏ, ਐਂ ਕਿਵੇਂ ਵੇਚ ਦੇਣਗੇ, ਸਾਡੇ ਨਾਲ ਤਾਂ ਐਗਰੀਮੈਂਟ ਕਰ ਚੁੱਕੇ ਨੇ, ਇਹਨੂੰ ਵੀ ਹੁਣ ਕਰੀਏ ਫਿਰ ਰੌਲਾ ਪਾਈਏ। ਜਿਵੇਂ ਆਪਣੇ ਪੰਜਾਬ ਨਹੀਂ ਕਰਦੇ, ਪੰਜਾਬ ਆਪਾਂ ਕਹਿੰਦੇ ਆ ਜਿਹੜੀ ਜਿਹੜਾ ਪਲਾਟ ਜਾਂ ਜਿਹੜਾ ਕੋਈ ਚੀਜ਼ ਵਿਕਣ ਨਹੀਂ ਦੇਣੀ ਉਹਦੇ ਬਾਰੇ ਕਹਿੰਦੇ ਨੇ ਰੌਲੇ ਵਾਲਾ ਭਾਈ। ਅਸੀਂ ਇਹੀ ਕਹਿੰਦਾ ਰੌਲੇ ਵਾਲਾ ਇਹ, ਇਹਨੂੰ ਨਾ ਲੈ ਲਿਓ ਕਿਤੇ, ਕੋਈ ਇੱਥੇ ਪੰਗਾ ਪਊ ਗਵਰਨਮੈਂਟ ਨਾਲ। ਵਪਾਰੀ ਕਹਿੰਦਾ ਮੈਂ ਕਾਹਦੇ ਵਾਸਤੇ ਪੰਗਾ ਲੈਣਾ। ਬਾਅਦ ਚ ਅਸੀਂ ਉਹ ਕਹਿਤਾ ਵੀ ਚਲ ਸਾਨੂੰ ਦੇ ਦਿਓ ਫਿਰ। ਇਹ ਇੱਕ ਹਜ਼ਾਰ ਅੱਸੀ ਕਰੋੜ ਚ ਲਿਆ, ਜੇ ਅੱਜ ਲਾਉਣਾ ਹੋਵੇ ਸੇਮ ਮੈਗਾਵਾਟ ਪ੍ਰੋਡਕਸ਼ਨ ਦਾ ਚਾਰ ਸਾਲਾਂ ਨੂੰ ਲੱਗੂਗਾ, ਪ੍ਰੋਡਕਸ਼ਨ ਦੇਣ ਲੱਗੂਗਾ, ਤੇ ਉਹਦੀ ਕੀਮਤ ਪਊਗੀ ਅੱਠ ਕਰੋੜ ਪੈਂਤੀ ਲੱਖ ਰੁਪਈਆ ਪਰ ਮੈਗਾਵਾਟ। ਜਿਹੜਾ ਅਸੀਂ ਖਰੀਦਿਆ ਉਹ ਦੋ ਕਰੋੜ ਰੁਪਈਆ ਪਰ ਮੈਗਾਵਾਟ ਤੇ ਹੈ, ਦੁਨੀਆ ਦਾ ਸਭ ਤੋਂ ਸਸਤਾ। ਉਹਦੇ ਨਾਲ ਕੀ ਫਾਇਦਾ ਹੋਊਗਾ? ਦੇਖੋ ਘਰੇਲੂ ਚ ਤਾਂ ਮੈਂ ਪਹਿਲਾਂ ਹੀ ਬਿਜਲੀ ਫ੍ਰੀ ਦੇ ਰਿਹਾ, ਨੱਬੇ ਪਰਸੈਂਟ ਘਰਾਂ ਨੂੰ ਬਿਜਲੀ ਫ੍ਰੀ ਦੇ ਰਿਹਾ। ਹੁਣ ਵਾਰੀ ਆਊਗੀ ਇੰਡਸਟਰੀ ਦੀ। ਹੁਣ ਉਹ ਜਿੱਥੋਂ ਜਿਹੜਾ ਉੱਥੋਂ ਸਾਨੂੰ ਬਿਜਲੀ ਪੈਦਾ ਹੋਊਗੀ, ਮੈਂ ਇੰਡਸਟਰੀ ਦੀ ਬਿਜਲੀ ਸਸਤੀ ਕਰੂੰਗਾ ਤਾਂ ਕਿ ਤੁਹਾਡਾ ਪ੍ਰੋਫਿਟ ਵੀ ਵਧੇ ਤੇ ਇਨਵੈਸਟਮੈਂਟ ਵੀ ਆਵੇ। ਇਹ ਵਿਜ਼ਨ ਹੈ, ਇਹ ਮੁੱਖ ਮੰਤਰੀਆਂ ਦੇ ਕੰਮ ਇਹ ਹੁੰਦੇ ਨੇ। ਮੁੱਖ ਮੰਤਰੀ ਦੇ ਕੰਮ ਇਹ ਨਹੀਂ ਹੁੰਦੇ ਵੀ ਇਹਦੇ ਸਰੋਪਾ ਪਾਤਾ, ਉਹਦੇ ਪਾਤਾ, ਬੋਲੇ ਸੋ ਨਿਹਾਲ, ਸਾਡਾ ਪਰਿਵਾਰ, ਸਾਡਾ ਪਰਿਵਾਰ ਬਚਾਓ, ਸਾਡਾ ਪੰਜਾਬ ਬਚਾਓ, ਪਤਾ ਨਹੀਂ ਕਿੱਥੋਂ ਬਚਾਓ, ਕਿਤੋਂ ਬਚਾਓ ਯਾਰ, ਤੁਹਾਡੇ ਤੋਂ ਬਚਾ ਕੇ ਹਟਿਆ ਜੇ ਹੁਣ। ਸੀ ਇਹ ਕੋਈ ਇੱਕ ਮੁੱਖ ਮੰਤਰੀ ਦਾ ਇਹ ਕੰਮ ਹੁੰਦਾ ਵੀ ਜਿਹੜੇ ਜਿਹੜੀ ਫੈਕਟਰੀ 'ਚ ਖੜ ਗਿਆ ਉਹ 'ਚ ਹਿੱਸਾ ਪਾ ਲਿਆ, ਜੇ ਹਵੇਲੀ ਵਾਲਿਆਂ ਨੇ ਮਨਾ ਕਰਤਾ ਉਤੋਂ ਦੀ ਓਵਰਬ੍ਰਿਜ ਕੱਢਤਾ। ਆਹ ਕੰਮ ਹੁੰਦਾ ਸਰਕਾਰਾਂ ਦਾ ਕਿਤੇ ਵੀ ਦਿੱਕਤਾਂ ਪੇਸ਼ ਕਰਨੀਆਂ। ਸੋ ਇਹ ਮੈਂ ਕਰਨ ਆਇਆ ਕਿ ਇੱਕ ਇੰਡਸਟਰੀ ਨੂੰ ਅਸੀਂ ਬਹੁਤ ਵੱਡੇ ਲੈਵਲ ਤੇ ਪ੍ਰਮੋਟ ਕਰ ਰਹੇ ਹਾਂ। ਤੁਹਾਡੇ ਕੋਲੇ ਆਪ ਸਾਈਕਲ ਵੈਲੀ 'ਚ ਤੁਸੀਂ ਦੇਖਿਆ ਹੋਣਾ ਟਾਟਾ ਸਟੀਲ ਆ ਰਿਹਾ ਹੈ, ਠੀਕ ਹੈ ਨਾ, ਗ੍ਰਾਸਿਮ ਪੇਂਟ ਪੇਂਟਸ ਆ ਰਿਹਾ ਹੈ, ਸਨਾਤਨ ਟੈਕਸਟਾਈਲ ਆ ਰਿਹਾ ਫਤਿਹਗੜ੍ਹ ਸਾਹਿਬ ਦੇ ਨੇੜੇ, ਕਿਸਾਨ ਕੈਚਅਪ ਹਿੰਦੁਸਤਾਨ ਲੀਵਰ ਆ ਰਿਹਾ ਹੈ, ਵੱਡੀਆਂ ਕੰਪਨੀਆਂ ਵੀ ਆ ਰਹੀਆਂ ਨੇ। ਨਾਲ ਅਸੀਂ ਐਮਐਸਐਮਈ ਉਹਨੂੰ ਵੀ ਬਚਾ ਰਹੇ ਹਾਂ, ਉਹਨੂੰ ਵੀ ਅਸੀਂ ਰੱਖਣਾ। ਦੇਖੋ ਜਿਹੜਾ ਘਰੇ ਹੈ ਪਹਿਲਾਂ ਉਹਨੂੰ ਤਾਂ ਤਕੜਾ ਕਰੀਏ ਨਾ, ਜਿਹੜੇ ਘਰੇ ਨੇ ਉਹ ਤਕੜਾ ਕਰੀਏ, ਇਹ ਜਾ ਕੇ ਬ੍ਰਾਂਡ ਐਂਬੈਸਡਰ ਬਣਨਗੇ। ਕਿਉਂਕਿ ਜਿਹੜਾ ਜਿਹੜਾ ਟਾਟਾ ਸਟੀਲ ਹੈ ਜਾਂ ਜਿਹੜਾ ਸਨਾਤਨ ਹੈ ਜਾਂ ਜਿਹੜਾ ਕਾਰਗਿਲ ਹੈ ਜਾਂ ਜਿਹੜਾ ਗੋਦਰੇਜ ਹੈ, ਇਹ ਐਵੇਂ ਨਹੀਂ ਪੈਸਾ ਲਾਉਂਦੇ, ਇਹ ਪਹਿਲਾਂ ਲੋਕਲ ਤੋਂ ਪੁੱਛਦੇ ਨੇ ਮਾਹੌਲ ਕਿਵੇਂ ਹੈ।
ਲਾਅ ਐਂਡ ਆਰਡਰ ਕਿਵੇਂ ਹੈ, ਕੋਈ ਪ੍ਰੋਬਲਮ ਤਾਂ ਨਹੀਂ? ਫਿਰ ਜੇ ਇਹੀ ਲਾਅ ਐਂਡ ਆਰਡਰ ਨੂੰ ਪ੍ਰਭਾਵਿਤ ਰਹਿਣਗੇ ਐਮਐਸਐਮਈ ਵਾਲੇ, ਇਹ ਕਿਉਂ ਕਹਿਣਗੇ ਵੀ ਇੱਥੇ ਨਾ ਹੀ, ਅਸੀਂ ਤਾਂ ਆਪ ਲੈ ਕੇ ਜਾਣ ਨੂੰ ਫਿਰਦੇ ਹਾਂ ਆਪਦੀ ਵਾਲੀ ਫੈਕਟਰੀ? ਇਹਦਾ ਮਤਲਬ ਉਹਨਾਂ ਦਾ ਇੱਥੇ ਆਉਣ ਦਾ ਮਤਲਬ ਸਾਡੇ ਐਮਐਸਐਮਈ ਵਾਲਿਆਂ ਨੇ ਵੀ ਹਾਂ ਹਾਮੀ ਭਰੀ ਹੈ ਤੇ ਉਹਨਾਂ ਨੂੰ ਵੀ ਯਕੀਨ ਹੋਇਆ ਕਿ ਪੰਜਾਬ 'ਚ ਲਾਅ ਐਂਡ ਆਰਡਰ ਜਿਹੜਾ ਉਹ ਬਿਲਕੁਲ ਕਲੀਅਰ। ਨਹੀਂ ਤਾਂ ਟਾਟਾ ਸਟੀਲ ਆਪਣਾ ਸੈਕੰਡ ਬਿਗੇਸਟ ਆਫਟਰ ਜਮਸ਼ੇਦਪੁਰ ਲੁਧਿਆਣੇ 'ਚ ਨਹੀਂ ਲਾਉਂਦਾ ਸੀ ਜੇ ਲਾਅ ਐਂਡ ਆਰਡਰ ਦੀ ਦਿੱਕਤ ਹੁੰਦੀ। ਸੋ ਇਸ ਗੱਲੋਂ ਅਸੀਂ ਤੁਹਾਨੂੰ ਸ਼ੋਰਟੀ ਦਵਾਉਂਦੇ ਹਾਂ। ਹਰ ਰੋਜ਼ ਤੁਸੀਂ ਦੇਖਦੇ ਹੋਵੋਗੇ ਪੁਲਿਸ ਨੂੰ ਅਸੀਂ ਅਪਡੇਟ ਕਰ ਰਹੇ ਹਾਂ। ਪੁਲਿਸ ਨੂੰ ਨਵੀਆਂ ਗੱਡੀਆਂ, ਲੇਟੈਸਟ ਗੱਡੀਆਂ, ਨਵੀਂ ਪੁਲਿਸ ਪੈਦਾ ਕਰਤੀ ਐਸਐਸਐਫ, ਜਿਹੜੀ ਸੜਕਾਂ ਤੇ ਸਿਰਫ ਜਾਨਾਂ ਬਚਾਉਂਦੀ ਹੈ। ਤੁਸੀਂ ਹੈਰਾਨ ਹੋ ਜਾਓਗੇ, ਸਤਾਰਾਂ ਤੋਂ ਅਠਾਰਾਂ ਮੌਤਾਂ ਦੀ ਐਵਰੇਜ ਸੀ ਇੱਕ ਦਿਨ ਦੀ, ਪਰ ਡੇ ਔਨ the spot. ਜਦੋਂ ਦੀ ਐਸਐਸਐਫ ਬਣਾਈ ਹੈ, ਇੱਕ ਫਰਵਰੀ ਨੂੰ ਬਣਾਈ ਹੈ, ਮੇਰੇ ਕੋਲ ਪੰਦਰਾਂ ਦਿਨ ਦੀ ਰਿਪੋਰਟ ਆਈ ਹੈ। ਪੰਦਰਾਂ ਫਰਵਰੀ ਤੱਕ ਉਹਨਾਂ ਨੇ ਇੱਕ ਸੌ ਚੌਵੀ ਬੰਦੇ ਮੌਕੇ ਤੇ ਪੱਟੀ ਕਰਕੇ ਫਸਟ ਏਡ ਦੇ ਕੇ ਭੇਜਤੇ। ਦੋ ਸੌ ਚਾਰ ਬੰਦੇ ਹਸਪਤਾਲਾਂ 'ਚ ਜ਼ਖਮੀ ਜਿਹੜੇ ਸੀਗੇ ਹਸਪਤਾਲਾਂ 'ਚ ਦਾਖਲ ਕਰਾਏ ਤੇ ਪੰਦਰਾਂ ਦਿਨ ਦੀ ਐਸਐਸਐਫ ਦੀ ਰਿਪੋਰਟ ਹੈ, ਸਿਰਫ ਤੇਰਾਂ ਮੌਤਾਂ ਨੇ। ਕਿੱਥੇ ਇੱਕ ਦਿਨ ਦੀਆਂ ਸਤਾਰਾਂ ਸੀ। ਬਹੁਤ ਵੱਡੀ ਗੱਲ ਹੈ। ਔਰ ਜਿਹੜੇ ਟਰੱਕ ਖਰਾਬ ਹੋ ਗਏ ਜਾਂ ਕੋਈ ਹੋਰ, ਉਹਨਾਂ ਨੂੰ ਚੱਕ ਕੇ ਪਾਸੇ ਕਰਤਾ, ਇਹਦਾ ਮਤਲਬ ਬਹੁਤ ਸਾਰੇ ਐਕਸੀਡੈਂਟ ਹੋਏ ਹੀ ਨਹੀਂ। ਬਹੁਤ ਵੱਡਾ ਫਾਇਦਾ ਹੋਊਗਾ ਇਸ ਚੀਜ਼ ਦਾ ਤੁਹਾਨੂੰ। ਆਲੇ ਦੁਆਲੇ ਹੁਣ ਸ਼ਾਨਦਾਰ ਗੱਡੀਆਂ ਤੁਹਾਨੂੰ ਜਿਹੜੀਆਂ ਸੜਕ ਤੇ ਮਿਲਣਗੀਆਂ, ਉਹ ਸਮਝ ਲਓ ਪੁਲਿਸ ਦੀਆਂ ਨੇ। ਪਹਿਲਾਂ ਸਭ ਤੋਂ ਟੁੱਟੀਆਂ ਪੁਲਿਸ ਕੋਲੇ ਹੁੰਦੀਆਂ ਸੀ, ਧੱਕਾ ਸਟਾਰਟ ਪੁਲਿਸ ਕੋਲੇ, ਮੂਹਰਲਾ ਬੰਪਰ ਕਿਸੇ ਹੋਰ ਮਾਡਲ ਦਾ, ਮਗਰਲਾ ਬੰਪਰ ਕਿਸੇ ਹੋਰ ਮਾਡਲ ਦਾ, ਨੰਬਰ ਪਤਾ ਨਹੀਂ ਕਿੱਥੋਂ ਦਾ। ਬਲਕਿ ਕਈ ਵਾਰੀ ਤਾਂ ਥਾਣਿਆਂ 'ਚ ਵਿਚਾਰੇ ਅਪਰਾਧੀਆਂ ਦੀਆਂ ਮਿੰਨਤਾਂ ਕਰਕੇ ਰਹੇ, ਤੇਰੇ ਵਾਲਾ ਮੋਟਰਸਾਈਕਲ ਲੈ ਜਾ ਯਾਰ, ਥੋੜਾ ਜਿਹਾ ਮੈਂ ਲੈ ਕੇ ਜਾਣਾ ਯਾਰ ਜ਼ਿਆਦਾ। ਆਹ ਹਾਲਤ ਕਰਤੀ ਸਾਡੀ ਪੁਲਿਸ ਦੀ। ਅਸੀਂ ਉਹਨਾਂ ਨੂੰ ਇੱਜ਼ਤ ਦੇਣੀ ਆ, ਉਹ ਵੀ ਆਪਣੇ ਭਰਾ ਨੇ, ਉਹ ਵੀ ਆਪਣੇ ਧੀਆਂ ਪੁੱਤ ਨੇ, ਇੱਜ਼ਤ ਦੇਣੀ ਔਰ ਨਾਲ ਡਿਗਰੀਆਂ ਮੁਤਾਬਕ ਨੌਕਰੀਆਂ ਨੇ। ਇਸ ਵਕਤ ਪੰਜਾਬ 'ਚ ਪਹਿਲੀ ਵਾਰ ਹੋ ਰਿਹਾ ਸੀਐਮ ਸਾਹਿਬ, ਦਸ ਡੀਸੀ ਕੁੜੀਆਂ ਨੇ। ਇੱਕ ਤਾਂ ਬੈਠੀ ਸਾਕਸ਼ੀ, ਪਹਿਲਾਂ ਪਟਿਆਲੇ ਸੀ, ਅੱਜ ਲੁਧਿਆਣੇ, ਤੇ ਛੇ ਐਸਐਸਪੀ ਕੁੜੀਆਂ ਨੇ ਔਰ ਯੰਗ ਮੁੰਡੇ ਕੁੜੀਆਂ ਐਸਐਸਪੀ। ਸਤਾਰਾਂ ਅਠਾਰਾਂ ਬੈਚ ਵੀ ਅਸੀਂ ਲੈਣ ਲੱਗੇ ਹੁਣ ਕਿ ਆਓ ਵੀ ਆਓ, ਕੰਮ ਕਰੋ, ਕਿਉਂਕਿ ਜਿਹੜੇ ਨਵੇਂ ਮੁੰਡੇ ਕੁੜੀਆਂ ਉਹਨਾਂ ਨੂੰ ਕੰਮ ਕਰਨ ਦਾ ਚਾਅ ਹੁੰਦਾ, ਜਨੂਨ ਹੁੰਦਾ। ਜਿਹੜੇ ਬਹੁਤ ਬਾਦਲਾਂ ਵੇਲੇ ਦੇ ਨੇ, ਉਹਨਾਂ ਦਾ ਕੰਮ ਹੀ ਇਹ ਹੁੰਦਾ, ਇੱਕ ਸਾਲ ਮਿਲ ਜੇ ਹੋਰ ਲੁੱਟ ਲਾਂਗੇ। ਉੱਥੇ ਹੀ ਬੈਠੇ ਰਹਿੰਦੇ ਨੇ, ਨਾ ਕੋਈ ਕੰਮ ਕਰਨ, ਆਪਦੀ ਕੁਰਸੀ ਤੇ ਤੌਲੀਆ ਜਾਂ ਵਿਛਾ ਲੈਂਦੇ ਨੇ, ਨਾ ਲੋਕਾਂ ਨੂੰ ਮਿਲਣ ਨਾ ਕੋਈ, ਕਿਉਂਕਿ ਉਹ ਤਜਰਬੇਕਾਰ ਹੋ ਚੁੱਕੇ ਨੇ। ਨਵੇਂ ਮੁੰਡਿਆਂ ਨੂੰ ਚਾਅ ਹੁੰਦਾ, ਜਨੂਨ ਹੁੰਦਾ। So bench strength should be there, bench strength ਚਾਹੀਦੀ ਹੈ। ਕੱਲ ਨੂੰ ਵੈਸਟ ਇੰਡੀਜ਼ ਦੀ ਟੀਮ ਹੁੰਦੀ ਸੀ ਇੱਕ ਵੇਲੇ, ਜਦੋਂ ਚ ਡੈਸਮੰਡ ਹੇਨਜ਼, ਗੋਰਡਨ ਗ੍ਰੀਨਜ਼, ਰਿਚੀ ਰਿਚਰਡਸਨ, ਵਿਵੀਅਨ ਰਿਚਰਡਸ, ਗਸ ਲੋਗੀ, ਜੈਫਰੀ ਡੂਜਨ, ਮੈਲਕਮ ਮਾਰਸ਼ਲ, Courtney Walsh, Curtly Ambrose, Carl Hooper, ਇਹੋ ਜਿਹੇ ਪਲੇਅਰ ਹੁੰਦੇ ਸੀ, ਕਿਸੇ ਨੂੰ ਨਹੀਂ ਉਹ ਜਿੱਤਣ ਦਿੰਦੇ ਸੀ। ਸੱਤ ਸੱਤ ਫੁੱਟ ਦੇ ਕੱਦ ਸੀ, ਵੈਸਟ ਇੰਡੀਜ਼ ਦੀਆਂ ਪਿੱਚਾਂ ਬਾਉਂਸੀ ਨੇ, ਅੱਧੇ ਅੱਧੇ ਜਿਹੜੇ ਦੇਸ਼ ਨੇ ਉਹਨਾਂ ਦੇ ਜਿਹੜੇ ਪਲੇਅਰ ਨੇ ਉਹ ਵੈਸਟ ਇੰਡੀਜ਼ ਦੇ ਦੌਰੇ ਤੋਂ ਆਪ ਹੀ ਨਾਮ ਵਾਪਸ ਲੈ ਲੈਂਦੇ ਸੀ ਵੀ ਆਊਟ ਤਾਂ ਕਰਦੇ ਨਹੀਂ, ਬਾਹਾਂ ਲੱਤਾਂ ਹੀ ਤੋੜਦੇ ਆ ਉਹ ਤਾਂ ਬਸ। ਰਿਟਾਇਰਡ ਹਰਟ ਜ਼ਿਆਦਾ ਹੁੰਦੇ ਸੀ ਉੱਥੇ, ਕਿਉਂਕਿ ਸੱਤ ਫੁੱਟ ਦਾ ਤਾਂ ਬੰਦਾ ਉੱਤੋਂ ਐਂ ਲੱਗਦਾ ਚਵਾਰੇ ਤੋਂ ਬਾਲ ਆ ਰਹੀ ਹੈ। ਉਹ ਬਾਹਾਂ ਤੋੜ ਦਿੰਦੇ ਸੀ। ਸ਼੍ਰੀਕਾਂਤ ਦੀਆਂ ਦੋ ਵਾਰੀ ਬਾਹਾਂ ਤੋੜੀਆਂ ਪਲੇਅਰਾਂ ਦੇ। ਜਿੱਤੀ ਗਏ, ਜਿੱਤੀ ਗਏ, ਇੱਕ ਚੀਜ਼ ਭੁੱਲ ਗਏ, ਸਿਕੰਦਰ ਵਾਂਗੂ ਸਿਕੰਦਰ ਵਾਲਾ ਹਾਲ ਵੀ ਹੋਇਆ, ਬੈਂਚ ਸਟਰੈਂਥ ਬਣਾਉਣੀ ਭੁੱਲ ਗਏ ਕਿ ਯਾਰ ਕੋਈ ਨਵੇਂ ਮੁੰਡਿਆਂ ਨੂੰ ਵੀ ਇੱਕ ਅੱਧੇ ਨੂੰ ਮੌਕਾ ਦਿਆ ਕਰੀਏ, ਵਿੱਚ ਚਲੋ ਜਿੱਤੀ ਤਾਂ ਜਾਂਦੇ, ਇੱਕ ਅੱਧੀ ਇੱਕ ਅੱਧਾ ਪਲੇਅਰ ਨਵਾਂ ਵੀ ਪਾ ਲਈਏ, ਪਾਉਣਾ ਹੀ ਭੁੱਲ ਗਏ। ਅਚਾਨਕ ਅੱਠ ਪਲੇਅਰ ਰਿਟਾਇਰ ਹੋ ਗਏ ਵੈਸਟ ਇੰਡੀਜ਼ ਦੇ। ਅੱਜ ਬੰਗਲਾਦੇਸ਼ ਵੀ ਹਰਾਇਆ ਹੁੰਦਾ ਜੀ ਉਹਨਾਂ ਨੂੰ ਉੱਥੇ ਜਾ ਕੇ, ਉਹਨਾਂ ਦੇ ਘਰੇ ਜਾ ਕੇ ਹਰਾਇਆ ਹੁੰਦਾ ਬੰਗਲਾਦੇਸ਼ ਉਹਨਾਂ ਨੂੰ, ਕਿਉਂਕਿ ਬੈਂਚ ਸਟਰੈਂਥ ਨਹੀਂ ਬਣਾਈ ਟਾਈਮ ਤੇ। ਕੁਝ ਪਲੇਅਰ ਵਿੱਚ ਲੈਂਦੇ ਦੋ ਦੋ ਤਿੰਨ ਤਿੰਨ, ਉਹਨਾਂ ਦਾ ਐਕਸਪੀਰੀਅੰਸ ਹੁੰਦਾ ਤਾਂ ਟੀਮ ਖੜੀ ਰਹਿੰਦੀ। ਸਿਕੰਦਰ ਦਾ ਵੀ ਇਹੀ ਹਾਲ ਸੀ, ਸਾਢੇ ਸਤਾਰਾਂ ਸਾਲ ਦੀ ਉਮਰ 'ਚ ਰਾਜਾ ਬਣ ਗਿਆ, ਲੱਗ ਗਿਆ ਅਠਾਰਾਂ ਸਾਲ ਦੀ ਉਮਰ 'ਚ ਜਿੱਤਣ, ਇੱਕ ਰਾਜੇ ਨੂੰ ਜਿੱਤ ਲਿਆ, ਗਾਹਾਂ ਲੰਘ ਗਿਆ, ਦੂਜੇ ਨੂੰ ਜਿੱਤ ਲਿਆ, ਚਲ ਤੀਜੇ ਨੂੰ ਜਿੱਤ ਲਈਏ, ਚੌਥੇ ਨੂੰ ਜਿੱਤ ਲਈਏ, ਜਿੱਤੀ ਗਿਆ ਜਿੱਤੀ ਗਿਆ, ਵਾਪਸ ਆਉਣਾ ਭੁੱਲ ਗਿਆ। ਜਦੋਂ ਵਾਪਸ ਮੁੜਿਆ, ਜਿਹੜੇ ਜ਼ਖਮੀ ਜਿਹੇ ਸੀ ਜਿਨ੍ਹਾਂ ਨੂੰ ਜਿੱਤ ਕੇ ਲੰਘਿਆ ਸੀ, ਉਹ ਖੜੇ ਹੋ ਗਏ ਸਾਰੇ, ਕਹਿੰਦੇ ਆ ਜਾ, ਜਾਏਗਾ ਕਿੱਥੋਂ ਦੀ ਹੁਣ ਫਿਰ। ਬੱਤੀ ਸਾਲ ਦੀ ਉਮਰ 'ਚ ਮਲੇਰੀਆ ਨਾਲ ਮੌਤ ਹੋ ਗਈ ਸੀ। ਇਸੇ ਪਰ ਇਸੇ ਕਰਕੇ ਕਿਹਾ ਜਾਂਦਾ ਕਿ ਜੋ ਜੀਤਾ ਵਹੀ ਸਿਕੰਦਰ, ਕਿਉਂਕਿ ਸਿਕੰਦਰ ਹਾਰਿਆ ਨਹੀਂ ਸੀ, ਪਰ ਸਿਕੰਦਰ ਬੱਤੀ ਸਾਲ ਦੀ ਉਮਰ 'ਚ ਵਾਪਸ ਆਉਣਾ ਭੁੱਲ ਗਿਆ ਸੀ। ਸੋ ਆਹ ਬੀਜੇਪੀ ਵਾਲੇ ਵੀ ਇਹੀ ਨੇ, ਹੁਣ ਜਿੱਤੀ ਜਾਂਦੇ ਨੇ, ਜਿੱਤੀ ਜਾਂਦੇ ਨੇ, ਵਾਪਸ ਆਉਣਾ ਭੁੱਲਣਗੇ। ਦੇਖੋ ਲੋਕ ਜਿਹਨਾਂ ਦਾ ਕੀ ਹਾਲ ਕਰਦੇ ਆ, ਦੇਖਿਓ ਤੁਸੀਂ ਇਹਨਾਂ ਨਾਲ ਹੁੰਦੀ ਦੇਖੋ ਕੀ ਹੈ। ਮੈਨੂੰ ਪਤਾ ਲੱਗੀ ਜਾਂਦਾ ਸਾਰਾ ਕੁਝ, ਕਿਉਂਕਿ ਮੈਂ ਲੋਕਾਂ 'ਚ ਹੀ ਰਿਹਾ ਪਹਿਲਾਂ, ਮੈਂ ਲੋਕਾਂ ਦੀਆਂ ਅੱਖਾਂ ਪੜ੍ਹ ਸਕਦਾ। ਸੋ ਇੰਡਸਟਰੀ ਲਈ, ਇੰਡਸਟਰੀ ਕਿਸੇ ਵੀ ਸਟੇਟ ਦੀ ਨਬਜ਼ ਹੈ, ਔਰ ਸਭ ਤੋਂ ਪਹਿਲਾਂ ਡਾਕਟਰ ਕੋਈ ਵੀ ਇਲਾਜ ਕਰਨਾ ਹੋਵੇ ਸਭ ਤੋਂ ਪਹਿਲਾਂ ਨਬਜ਼ ਚੈੱਕ ਕਰਦਾ। ਸੋ ਇੰਡਸਟਰੀ ਨੂੰ ਨਬਜ਼ ਵਾਂਗੂ ਦੇਖਦੇ ਹਾਂ, ਤੇ ਨਬਜ਼ ਕਦੇ ਵੀ ਵਧਣੀ ਵੀ ਨਹੀਂ ਚਾਹੀਦੀ। ਨਬਜ਼ ਵੱਧ ਵੀ ਮਾੜੀ ਹੈ ਕਿ ਨਬਜ਼ ਤੇਜ਼ ਚੱਲ ਰਹੀ ਹੈ, ਨਬਜ਼ ਘਟਣੀ ਤਾਂ ਵੈਸੇ ਹੀ ਮਾੜੀ ਹੈ, ਬੰਦ ਤਾਂ ਫਿਰ ਬੰਦਾ ਹੀ ਮਰ ਜਾਂਦਾ। ਸੋ ਨਬਜ਼ ਦੀ ਜਿਹੜੀ ਰਿਦਮ ਹੈ ਉਹ ਇੱਕ ਮਿੰਟ ਚ ਬਹੱਤਰ ਹੈ ਮੰਨੀ ਗਈ ਹੈ। ਇਹ ਵੀ ਮੈਂ ਤਾਂ ਦੱਸ ਰਿਹਾ ਕਿਉਂਕਿ ਮੇਰੇ ਘਰੇ ਡਾਕਟਰ ਹੈ ਨਾ, ਹੋਰ ਮੈਂ ਕੋਈ ਐ ਨਹੀਂ ਡਾਕਟਰੀ ਦੀਆਂ ਵੀ ਮੈਂ ਸਾਰੀਆਂ ਦੱਸੀਆਂ ਵਾ। ਇੱਕ ਮਿੰਟ ਚ ਬਹੱਤਰ ਵਾਰ ਹੁੰਦੀ ਹੈ। ਜਿਹੜੇ ਡਾਕਟਰ ਨੇ ਉਹ ਦਸ ਸਕਿੰਟ ਦੇਖਦੇ ਨੇ, ਦਸ ਸਕਿੰਟਾਂ 'ਚ ਬਾਰਾਂ ਵਾਰ ਹੋਣਾ ਚਾਹੀਦਾ। ਤੁਸੀਂ ਵੀ ਚੈੱਕ ਕਰ ਲਿਆ ਕਰੋ ਭਾਵੇਂ ਆਪਣਾ, ਜੇ ਦਸ 'ਚ ਬਾਰਾਂ ਹੈ ਫਿਰ ਠੀਕ ਹੈ, ਫਿਰ ਜਾਣ ਦੀ ਲੋੜ ਨਹੀਂ। ਸੋ ਇਹ ਛੋਟੇ ਛੋਟੇ ਨੁਸਖੇ ਜੇ ਮੈਨੂੰ ਘਰੋਂ ਮਿਲ ਜਾਂਦੇ ਆ ਥੋੜੇ ਜਿਹੇ ਨਾ। ਸੋ ਮੈਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਤੁਸੀਂ ਜਦੋਂ ਆਉਂਦੇ ਆ ਐਂ ਲੱਗਦਾ ਇਦੋਂ ਵੱਧ ਪਿਆਰ ਤਾਂ ਕੀ ਮਿਲੂਗਾ, ਹਰ ਵਾਰੀ ਤੁਸੀਂ ਆਪਣਾ ਹੀ ਰਿਕਾਰਡ ਤੋੜ ਲੈਂਦੇ ਹੋ। ਸੋ ਲੁਧਿਆਣੇ ਵਾਲਿਓ, लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, जिंदा रहे तो फिर मिलेंगे, मिलते रहे तो जिंदा रहेंगे। तो ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਔਰ ਆਉਣ ਵਾਲੇ ਦਿਨਾਂ 'ਚ ਤੁਹਾਡੇ ਕੋਲੇ ਝਾੜੂ ਦਾ ਚੋਣ ਨਿਸ਼ਾਨ ਲੈ ਕੇ ਵੀ ਆਵਾਂਗੇ। ਤੇ ਵੈਸੇ ਤੁਸੀਂ ਹੁਣੇ ਜਿਨ ਜਿਹੜੇ ਆਪਣੇ ਆਪਣੇ ਘਰਾਂ 'ਚ ਜਿਹੜੇ ਝਾੜੂ ਲਾਉਣ ਆਉਂਦੇ ਆ, ਉਹਨੂੰ ਕਹਿ ਦਿਓ ਇੱਕ ਦੀ ਥਾਂ ਤੇ ਭਾਵੇਂ ਦੋ ਦੋ ਵਾਰੀ ਫੁੱਲ ਲਾ ਦਿਆ ਕਰੋ। ਝਾੜੂ ਲਾਉਣ ਦੀ ਬਹੁਤ ਸਖਤ ਜ਼ਰੂਰਤ ਹੈ। ਹਾਂ, ਵਿਰੋਧੀ ਪਾਰਟੀਆਂ ਨੇ ਤਾਂ ਦੋ ਹਜ਼ਾਰ ਬਾਈ 'ਚ ਹੀ ਝਾੜੂ ਵਾਲੇ ਆਪਣੇ ਘਰਾਂ 'ਚੋਂ ਬੰਦ ਕਰਤੇ ਸੀ, ਕਹਿੰਦੇ ਪੋਚਾ ਲਾਇਆ ਕਰੋ, ਤੜਕੀ ਤੜਕੀ ਝਾੜੂ ਨਾ ਦਿਖਾਇਆ ਕਰੋ, ਸਾਨੂੰ ਕਾਉ ਮਾਊ ਜਿਹਾ ਲੱਗਦਾ ਹੋਰ ਹੀ ਤਰ੍ਹਾਂ ਦਾ, ਝਾੜੂ ਦੇ ਮਾਂਜੇ ਹੋਏ ਆ। ਸੋ ਇਸ ਕਰਕੇ ਅਰਵਿੰਦ ਕੇਜਰੀਵਾਲ ਜੀ ਨੇ ਝਾੜੂ ਚੱਕ ਇਹ ਜਿਹੜਾ ਦਿੱਤਾ ਹੈ, ਇਹਦੇ ਨਾਲ ਆਪਾਂ ਪਹਿਲਾਂ ਦੁਕਾਨ ਜਾਂ ਮਕਾਨ ਸਾਫ਼ ਕਰ ਦਿੰਦੇ ਸੀ, ਹੁਣ ਇਸ ਝਾੜੂ ਨਾਲ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ ਤੁਹਾਡੀ।